ਦੇ ਰਿਸ਼ਤੇਦਾਰ, ਤੁਸੀਂ ਪਰਿਵਾਰਕ ਮੈਂਬਰ ਦੇਖ ਸਕਦੇ ਹੋ, ਭੈਣ ਇੱਕ ਸਾਈਡ ਉਹਨਾਂ ਦੇ ਖੜੇ ਆ, ਅੱਖਾਂ ਦੇ ਵਿੱਚ ਅਥਰੂ ਹੈ। ਪਰਿਵਾਰ ਕਿੱਦਾਂ ਭੁੱਬਾਂ ਮਾਰ ਕੇ ਰੋਂਦੇ ਨਜ਼ਰ ਆ ਰਹੇ, ਕਿਉਂਕਿ ਬਹੁਤ ਵੱਡਾ ਘਾਟਾ, ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਪਿਆ, ਉੱਥੇ ਕਿਤੇ ਨਾ ਕਿਤੇ ਇਸ ਪੰਜਾਬੀ ਇੰਡਸਟਰੀ ਨੂੰ ਵੀ ਵੱਡਾ ਘਾਟਾ ਪਿਆ। ਬਹੁਤ ਸਾਰੇ ਖਿਤਾਬ ਜਿਹੜੇ ਇਹਨਾਂ ਦੇ ਵੱਲੋਂ ਜਿੱਤੇ ਗਏ ਸਨ। ਭਾਰਤ ਦੇ ਪਹਿਲੇ ਬੋਡੀ ਬਿਲਡਰ ਸੀ ਜਿਨ੍ਹਾਂ ਨੇ IFBB pro card ਜਿਨ੍ਹਾਂ ਨੂੰ ਮਿਲਿਆ ਹੋਇਆ ਸੀਗਾ। ਵੱਡੇ ਵੱਡੇ ਅਦਾਕਾਰਾਂ ਦੇ ਨਾਲ ਬਾਲੀਵੁੱਡ ਤੱਕ ਨਾਮ ਛਾਇਆ ਹੋਇਆ ਸੀ ਵਰਿੰਦਰ ਘੁੰਮਣ ਦਾ, ਤੇ ਖਾਸ ਕਰਕੇ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੇ ਨੌਜਵਾਨ ਉਹਨਾਂ ਤੋਂ ਮੋਟੀਵੇਸ਼ਨ ਲੈਂਦੇ ਸੀ। ਕਿ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਉਸ ਦਾ ਜਾਰੀ ਕਰਨਾ ਆ, ਜਿਸ ਦੇ ਬਾਅਦ ਪੱਕਾ ਕੁਝ ਕਲੀਅਰ ਹੋ ਸਕਦਾ ਕਿ ਕਿਹਨਾਂ ਕਾਰਨਾਂ ਦੇ ਕਰਕੇ ਡੈਥ ਹੋਈ ਹੈ। ਜੋ ਪਰਿਵਾਰ ਦੀ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ, ਕਿੱਡਾ ਵੱਡਾ ਘਾਟਾ ਜਿਹੜਾ ਇਸ ਵੇਲੇ ਪਰਿਵਾਰ ਨੂੰ ਪਿਆ ਆ। ਉਹਨਾਂ ਦੇ ਜੋ ਇੱਕ ਸਪੋਰਟਸਮੈਨ ਸੀ, ਇੱਕ ਪੰਜਾਬ ਨੂੰ ਪਿਆਰ ਕਰਨ ਵਾਲਾ ਨੌਜਵਾਨਾਂ ਦਾ ਯੂਥ ਆਈਕਨ, ਜਿਸ ਦੀ ਕਿ ਦੇਖ ਪਾ ਰਹੇ ਉਹਦਾ ਜੋ ਜਿਗਰੀ ਯਾਰ ਹੈ, ਜੋ ਜਿਸ ਨੇ ਲਾਲ ਟੀ-ਸ਼ਰਟ ਪਾਈ, ਉਹ ਦੇਖੋ ਉਸਦਾ ਪਰਿਵਾਰ ਕਿੱਦਾਂ ਭੁੱਬਾਂ ਮਾਰ ਕੇ ਰੋਂਦੇ ਨਜ਼ਰ ਆ ਰਹੇ, ਕਿਉਂਕਿ ਬਹੁਤ ਵੱਡਾ ਘਾਟਾ, ਜਿੱਥੇ ਪਰਿਵਾਰ ਨੂੰ ਵੱਡਾ ਘਾਟਾ ਪਿਆ, ਉੱਥੇ ਕਿਤੇ ਨਾ ਕਿਤੇ ਇਸ ਪੰਜਾਬੀ ਇੰਡਸਟਰੀ ਨੂੰ ਵੀ ਵੱਡਾ ਘਾਟਾ ਪਿਆ, ਕਿਉਂਕਿ ਕਦੇ ਸੋਚਿਆ ਨਹੀਂ ਹੋਣਾ ਕਿ ਇਸ ਤਰੀਕੇ ਦੀ ਘਟਨਾ ਜਿਹੜੀ ਹੈ ਪਰਿਵਾਰ ਦੇ ਨਾਲ ਵਾਪਰ ਸਕਦੀ ਹੈ। ਇੱਕ ਸਪੋਰਟਸਮੈਨ ਸੀ, ਚੰਗੇ ਇਨਸਾਨ ਸੀ, ਬਹੁਤ ਸਾਰੇ ਖਿਤਾਬ ਜਿਹੜੇ ਇਹਨਾਂ ਦੇ ਵੱਲੋਂ ਜਿੱਤੇ ਗਏ ਸਨ, ਨਾਮ ਇਹਨਾਂ ਦਾ ਚਮਕਦਾ ਸੀ, ਗੂੰਜਦਾ ਸੀ, ਹਰ ਇੱਕ ਨੌਜਵਾਨ ਇਹਨਾਂ ਨੂੰ ਦੇਖਣਾ ਪਸੰਦ ਕਰਦਾ ਸੀਗਾ। ਭਾਰਤ ਦੇ ਪਹਿਲੇ ਬੋਡੀ ਬਿਲਡਰ ਸੀ ਜਿਨ੍ਹਾਂ ਨੇ IFBB pro card ਜਿਨ੍ਹਾਂ ਨੂੰ ਮਿਲਿਆ ਹੋਇਆ ਸੀਗਾ। ਮਿਸਟਰ ਏਸ਼ੀਆ ਦੇ ਵਿੱਚ ਵੀ ਜਿਹੜਾ ਇਹਨਾਂ ਨੇ ਜਿਹੜਾ ਜੇਤੂ ਸੀਗੇ, ਮਿਸਟਰ ਇੰਡੀਆ ਜੇਤੂ ਸੀਗੇ 2009 ਦੇ ਵਿੱਚ। ਤਾਂ ਇੱਕ ਚੰਗਾ ਮੈਸੇਜ ਦਿੰਦੇ ਸਨ, ਚੰਗਾ ਸੁਨੇਹਾ, ਖਾਸ ਕਰਕੇ ਵੈਜੀਟੇਰੀਅਨ ਡਾਈਟ ਦੇ ਨਾਲ ਇਹਨਾਂ ਨੇ ਆਪਣੀ ਜਿਹੜੀ ਆ ਬਾਡੀ ਬਣਾਈ ਸੀ। ਉਹਨਾਂ ਦੇ ਰਿਸ਼ਤੇਦਾਰ, ਤੁਸੀਂ ਪਰਿਵਾਰਕ ਮੈਂਬਰ ਦੇਖ ਸਕਦੇ ਹੋ, ਭੈਣ ਇੱਕ ਸਾਈਡ ਉਹਨਾਂ ਦੇ ਖੜੇ ਆ, ਅੱਖਾਂ ਦੇ ਵਿੱਚ ਅਥਰੂ ਹੈ, ਕਿਉਂਕਿ ਇਹ ਕਿਤੇ ਨਾ ਕਿਤੇ ਇਹ ਤਸਵੀਰਾਂ ਦਹਿਲਾ ਕੇ ਰੱਖ ਦੇਣ ਵਾਲੀਆਂ, ਕਿਉਂਕਿ ਇੱਕ ਮਾਂ ਦਾ ਜੋ ਪੁੱਤ ਹੈ ਉਹ ਇਸ ਦੁਨੀਆ ਤੋਂ ਰੁਖਸਤ ਹੋ ਗਿਆ। ਵਰਿੰਦਰ ਘੁੰਮਣ, ਜਿਸ ਦਾ ਪੂਰੀ ਦੁਨੀਆ 'ਚ ਨਾਮ ਸੀਗਾ, ਬਾਲੀਵੁੱਡ ਤੱਕ ਦੇਖੋ ਕਿੱਦਾਂ ਛਾਇਆ, ਟਾਈਗਰ 3 ਦੇ ਵਿੱਚ ਕੰਮ ਕੀਤਾ, ਵੱਡੇ ਵੱਡੇ ਅਦਾਕਾਰਾਂ ਦੇ ਨਾਲ ਬਾਲੀਵੁੱਡ ਤੱਕ ਨਾਮ ਛਾਇਆ ਹੋਇਆ ਸੀ ਵਰਿੰਦਰ ਘੁੰਮਣ ਦਾ, ਤੇ ਖਾਸ ਕਰਕੇ ਉਹਨਾਂ ਦੀ ਸਿਹਤ ਨੂੰ ਲੈ ਕੇ ਬਹੁਤ ਸਾਰੇ ਨੌਜਵਾਨ ਉਹਨਾਂ ਤੋਂ ਮੋਟੀਵੇਸ਼ਨ ਲੈਂਦੇ ਸੀ। ਬਹੁਤ ਮੰਦਭਾਗੀ ਘਟਨਾ, ਦਿਲ ਦਹਿਲਾ ਕੇ ਰੱਖ ਦੇਣ ਵਾਲੀ ਇਹ ਘਟਨਾ ਜਿਹੜੀ ਆ ਵਾਪਰੀ ਹੈ। ਤਾਂ ਇੱਕ ਇੰਜਰੀ ਹੁੰਦੀ ਛੋਟੀ, ਜਿਸ ਦੇ ਬਾਅਦ ਉਸਦੀ ਜਿਹੜਾ ਆ ਆਪਰੇਸ਼ਨ ਕਰਾਉਣ ਲਈ ਜਾਂਦੇ ਨੇ, ਪਰ ਉਸ ਦੌਰਾਨ ਹੀ ਜਿਹੜਾ ਆ ਇਹਨਾਂ ਨੂੰ ਹਾਰਟ ਅਟੈਕ, ਮਾਫ ਕਰਨਾ, ਉਸ ਦੌਰਾਨ ਜਿਹੜਾ ਇਹਨਾਂ ਦੇ ਹਾਰਟ 'ਚ ਪ੍ਰੋਬਲਮ ਆਈ। ਹਾਲਾਂਕਿ ਡਾਕਟਰਾਂ ਨੇ ਮੈਡੀਕਲ ਬੁਲੇਟਿਨ ਉਸ ਦਾ ਜਾਰੀ ਕਰਨਾ ਆ, ਜਿਸ ਦੇ ਬਾਅਦ ਪੱਕਾ ਕੁਝ ਕਲੀਅਰ ਹੋ ਸਕਦਾ ਕਿ ਕਿਹਨਾਂ ਕਾਰਨਾਂ ਦੇ ਕਰਕੇ ਡੈਥ ਹੋਈ ਹੈ। ਦੇਖੋ ਕਿੱਦਾਂ ਪਰਿਵਾਰਕ ਮੈਂਬਰ ਜਿਹੜੇ ਆ ਇੱਕ ਦੂਜੇ ਨੂੰ ਦਿਲਾਸਾ ਦਿੰਦੇ ਨਜ਼ਰ ਆ ਰਹੇ ਨੇ। ਬੇਹੱਦ ਖੌਫਨਾਕ ਜਿਹੜੀ ਹੈ ਘਟਨਾ ਵਾਪਰੀ ਹੈ। ਤਾਂ ਇਸ ਵੇਲੇ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਇਹ ਜੋ ਤਸਵੀਰ ਹੈ ਕੈਪਚਰ ਕਰਨੀ ਬਹੁਤ ਔਖੀ ਹੈ। ਬੀਤੇ ਦਿਨ ਜਿਸ ਤਰੀਕੇ ਨਾਲ ਘਟਨਾਵਾਂ ਵਾਪਰੀਆਂ, ਖਾਸ ਕਰਕੇ ਪੰਜਾਬੀ ਇੰਡਸਟਰੀ ਦੇ ਵਿੱਚ ਚਰਨਜੀਤ ਅਹੂਜਾ, ਜਸਵਿੰਦਰ ਭੱਲਾ ਦੀ ਗੱਲ ਕਰ ਲਈਏ, ਇਸ ਤੋਂ ਇਲਾਵਾ ਜੇ ਗੱਲ ਕਰ ਲਈਏ ਆਪਾਂ, ਕਿਸ ਤਰੀਕੇ ਦੇ ਨਾਲ ਤੁਸੀਂ ਦੇਖਿਆ ਕਿ ਰਾਜਵੀਰ ਜਵੰਦਾ, ਜਿਸ ਨੂੰ ਕਦੇ ਸੋਚਿਆ ਵੀ ਨਹੀਂ ਕਿ ਇਸ ਤਰੀਕੇ ਦੇ ਨਾਲ ਉਸ ਦੀ ਜਾਨ ਜਾ ਸਕਦੀ ਹੈ, ਰਾਜਵੀਰ ਜਵੰਦਾ ਦੇ ਨਾਲ ਐਕਸੀਡੈਂਟ ਹੁੰਦਾ ਆ। ਕਿੰਨੇ ਸਾਰੇ ਅਜਿਹੇ ਨਾਮ ਜਿਹੜੇ ਨੇ ਜੋ ਪੰਜਾਬ ਦੇ ਨੌਜਵਾਨ, ਜਿਹੜੇ ਯੂਥ ਆਈਕਨ ਨੇ, ਜਿਹੜੇ ਕਿਸੇ ਨਾ ਕਿਸੇ ਤਰੀਕੇ ਪੰਜਾਬੀ ਨੌਜਵਾਨਾਂ ਨੂੰ ਸੇਧ ਦਿੰਦੇ ਨੇ, ਬੀਤੇ ਕਈ ਸਾਲਾਂ ਵਿੱਚ ਕਿੰਨੇ ਨੌਜਵਾਨ ਜਿਹੜੇ ਗਏ ਨੇ, ਕਿੱਡਾ ਵੱਡਾ ਝਟਕਾ ਪੰਜਾਬ ਨੂੰ ਲੱਗਿਆ। ਦੀਪ ਸਿੱਧੂ ਲੈ ਕੇ ਸਿੱਧੂ ਮੂਸੇਵਾਲੇ ਦੀ ਗੱਲ ਕਰ ਲਈਏ, ਹੈ ਨਾ, ਰਾਜਵੀਰ ਜਵੰਦੇ ਦੀ ਗੱਲ ਕਰ ਲਈਏ, ਕਿੰਨੇ ਪੰਜਾਬੀ ਨੌਜਵਾਨ, ਸੰਦੀਪ ਨੰਗਲ ਅੰਬੀਆਂ ਦੀ ਗੱਲ ਕਰ ਲਈਏ। ਸੋ ਕਿਤੇ ਨਾ ਕਿਤੇ ਜੋ ਇਹ ਘਟਨਾਵਾਂ ਨੇ, ਇਹ ਦਿਲ ਨੂੰ ਝੰਜੋੜ ਕੇ ਰੱਖ ਦਿੰਦੀਆਂ, ਇਕੱਲੇ ਪਰਿਵਾਰ ਨੂੰ ਨਹੀਂ, ਪੂਰੇ ਪੰਜਾਬ ਨੂੰ, ਹਰ ਇੱਕ ਉਸ ਪੰਜਾਬੀ ਯੂਥ ਨੂੰ, ਹਰ ਇੱਕ ਪੰਜਾਬੀ ਨੌਜਵਾਨ ਨੂੰ, ਜਿਨ੍ਹਾਂ ਦੇ ਦਿਲਾਂ ਦੀ ਧੜਕਣ ਹੁੰਦੇ ਨੇ ਨੌਜਵਾਨ, ਜਿਹੜੇ ਇੱਕ ਮੈਸੇਜ ਦੇ ਕੇ ਜਾਂਦੇ ਨੇ, ਬਹੁਤ ਛੋਟੀ ਘੱਟ ਉਮਰ ਲਿਖਾ ਕੇ ਲੈ ਕੇ ਆਉਂਦੇ ਰੱਬ ਕੋਲੋਂ ਆਪਣੀ, ਤੇ ਫਿਰ ਇੱਕ ਨਾਮ ਖੱਟ ਕੇ ਥੋੜ੍ਹੇ ਸਮੇਂ ਦੇ ਵਿੱਚ ਤੇ ਫਿਰ ਇਸ ਦੁਨੀਆ ਤੋਂ ਰੁਖਸਤ ਜਿਹੜੇ ਨੇ ਕਿ ਹੋ ਜਾਂਦੇ ਨੇ। ਤਾਂ ਇਹ ਤਸਵੀਰ ਜਿਹੜੀ ਆ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀ ਇਹ ਤਸਵੀਰ ਹੈ। ਪਰਮਾਤਮਾ ਕੋਲ ਅਰਦਾਸ ਕਰਦੇ ਹਾਂ, ਪਰਮਾਤਮਾ ਇਸ ਆਤਮਾ ਨੂੰ ਸ਼ਾਂਤੀ ਦੇਵੇ। ਅਜਿਹੇ ਨੌਜਵਾਨ ਜਿਹੜੇ ਵੀਰ ਇਹ ਕਦੇ ਵੀ ਜਿਹੜਾ ਆ ਜ਼ਰੂਰ ਜੋ ਪੰਜਾਬੀ ਨੌਜਵਾਨਾਂ ਲਈ ਯੂਥ ਆਈਕਨ ਹੈ ਇੱਕ ਤਰੀਕੇ ਦੇ ਨਾਲ, ਬਹੁਤ ਗੰਭੀਰ ਜਿਹੜੀ ਆ ਸੱਟ ਪਰਿਵਾਰਕ ਮੈਂਬਰਾਂ ਨੂੰ ਜਿਹੜੀ ਹੈ ਉਹ ਲੱਗੀ ਹੈ। ਤਾਂ ਇਹ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਨੇ ਕਿ ਉਹ ਸਾਂਝੀਆਂ ਕਰ ਰਹੇ ਹਾਂ। ਦੇਖ ਪਾ ਰਹੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਘਟਨਾ ਵਾਪਰੀ ਹੈ, ਕਿਸ ਤਰੀਕੇ ਨਾਲ ਜਿਹੜਾ ਆ ਪਰਿਵਾਰਕ ਮੈਂਬਰਾਂ ਨੂੰ ਇੱਕ ਵੱਡਾ ਝਟਕਾ ਲੱਗਿਆ ਆ, ਪੰਜਾਬ ਨੂੰ ਝਟਕਾ ਲੱਗਿਆ ਆ। ਤਾਂ ਪੰਜਾਬ ਦੇ ਨੌਜਵਾਨ, ਹੈ ਨਾ, ਕਿੰਨੀ ਖੂਬਸੂਰਤ ਗੱਲ ਹੁੰਦੀ ਜਦੋਂ ਆਪਾਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਕਰਦੇ, ਤਾਂ ਪੰਜਾਬ ਦੇ ਨੌਜਵਾਨ ਅਜਿਹੇ ਨੌਜਵਾਨ ਨੇ ਜਿੱਥੇ ਇੱਕ ਪੰਜਾਬ ਉੱਤੇ ਤੋਹਮਤਾਂ ਲੱਗਦੀਆਂ ਕਿ ਨਸ਼ੇ 'ਚ ਦਲਦਲ 'ਚ ਫਸਿਆ, ਉੱਥੇ ਅਜਿਹੇ ਪੰਜਾਬ ਦੇ ਪੰਜਾਬੀ ਗੱਭਰੂ ਨੌਜਵਾਨ, ਤਾਂ ਜਵੰਦੇ ਵਰਗੇ ਨੌਜਵਾਨ, ਸੋਹਣੇ ਉੱਚੇ ਕੱਦ ਵਾਲੇ, ਸੋਹਣੇ ਸੁਨੱਖੇ, ਚੰਗੀ ਪੱਗ ਬੰਨ੍ਹਣ ਵਾਲੇ, ਸੁਰੀਲਾ ਗਾਉਣ ਵਾਲੇ, ਚੰਗੇ ਬਾਡੀ ਬਿਲਡਰ ਵਰਿੰਦਰ ਘੁੰਮਣ ਵਰਗੇ, ਕੋਈ ਵੀ ਘਾਟ ਨਹੀਂ ਅਜਿਹੇ ਨੌਜਵਾਨਾਂ ਦੇ ਵਿੱਚ ਜਿਨ੍ਹਾਂ ਨੂੰ ਰੱਬ ਛੋਟੀ ਉਮਰੇ ਜਿਹੜਾ ਆ ਉਹ ਲੈ ਜਾਂਦਾ। ਜਿੱਥੇ ਪਰਿਵਾਰ ਵਾਲਿਆਂ ਨੂੰ ਦੁੱਖ ਝੱਲਣਾ ਪੈਂਦਾ, ਜਿੱਥੇ ਪਰਿਵਾਰ ਵਾਲਿਆਂ ਨੂੰ ਵੱਡਾ ਘਾਟਾ ਪੈਂਦਾ, ਜ਼ਖਮ ਲੱਗਦੇ ਨੇ, ਉੱਥੇ ਕਿਤੇ ਨਾ ਕਿਤੇ ਦੂਸਰੇ ਪਾਸੇ ਜੋ ਪੰਜਾਬ ਦੇ ਨੌਜਵਾਨ ਹੈ ਉਹਨਾਂ ਨੂੰ ਵੀ ਇੱਕ ਵੱਡਾ ਘਾਟਾ ਇਸ ਦਾ ਜਿਹੜਾ ਆ ਉਹ ਮਹਿਸੂਸ ਹੁੰਦਾ ਆ। ਤਾਂ ਇਹ ਤਸਵੀਰ ਤੁਸੀਂ ਦੇਖ ਪਾ ਰਹੇ ਹੋ। ਤਾਂ ਅਜਿਹੇ ਨੌਜਵਾਨ ਪਹਿਲੇ ਰੱਬ ਕੋਲੋਂ ਆਪਣੀ ਜਿਹੜੀ ਆ ਉਮਰ ਲਿਖਾ ਕੇ ਲੈ ਕੇ ਆਉਂਦੇ ਕਿ ਰੱਬਾ ਲੰਬੀ ਉਮਰ ਬੇਸ਼ੱਕ ਨਾ ਦੇਈਂ ਪਰ ਵਧੀਆ ਜ਼ਿੰਦਗੀ ਦੇਈਂ, ਤਾਂ ਉਸੇ ਤਰੀਕੇ ਨਾਲ ਵਧੀਆ ਜ਼ਿੰਦਗੀ ਜਿਉ ਕੇ ਘੱਟ ਉਮਰ ਦੇ ਵਿੱਚ ਹੀ ਅਜਿਹੇ ਨੌਜਵਾਨ ਜਿਹੜੇ ਨੇ ਕਿ ਉਹ ਚਲੇ ਜਾਂਦੇ ਨੇ। ਤਾਂ ਇਹ ਤਸਵੀਰਾਂ ਦਿਲ ਨੂੰ ਦਹਿਲਾ ਕੇ ਰੱਖ ਦੇਣ ਵਾਲੀਆਂ ਨੇ। ਤਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਹੈ ਘਟਨਾ ਵਾਪਰੀ ਹੈ। ਇਹ ਨੌਜਵਾਨ ਜਿਹੜਾ ਆ ਅੱਜ ਆਪਣਾ ਨਾਮਣਾ ਖੱਟ ਕੇ, ਦੁਨੀਆ ਦੇ ਉੱਤੇ ਨਾਮ ਖੱਟ ਕੇ ਇਸ ਦੁਨੀਆ ਤੋਂ ਜਿਹੜਾ ਆ ਰੁਖਸਤ ਹੋ ਗਿਆ।
ਆਲੇ ਦੁਆਲੇ ਤੁਸੀਂ ਆਖਰੀ ਸਵਾਰੀ ਦੀ ਤਸਵੀਰ ਦੇਖ ਪਾ ਰਹੇ ਹੋ। ਪੰਜਾਬ ਦਾ ਹੀਰਾ ਵਰਿੰਦਰ ਸਿੰਘ ਘੁੰਮਣ, ਸ਼ਰਧਾਂਜਲੀ ਜਿਹੜੀ ਉਹਨਾਂ ਨੂੰ ਦਿੱਤੀ ਜਾ ਰਹੀ ਹੈ। ਤਾਂ ਬੇਹੱਦ ਮੰਦਭਾਗੀ ਜਿਹੜੀ ਹੈ ਘਟਨਾ ਵਾਪਰੀ ਹੈ। ਤਾਂ ਦੇਖੋ ਕਿਸ ਤਰੀਕੇ ਦੇ ਨਾਲ ਪਰਿਵਾਰਕ ਮੈਂਬਰ ਜਿਹੜੇ ਬਿਰਲਾਪ ਕਰਦੇ ਹੋਏ ਨਜ਼ਰ ਆ ਰਹੇ। ਹੁਣ ਮ੍ਰਿਤਕ ਦੇਹ ਜਿਹੜੀ ਆ ਉਹ ਲਿਜਾਈ ਜਾ ਰਹੀ ਆ, ਪਰ ਭੈਣਾਂ ਜੋ ਉਹਨਾਂ ਦੇ ਬ੍ਰਦਰ ਨੇ ਰੋਂਦੇ ਨਜ਼ਰ ਆ ਰਹੇ ਨੇ, ਕਿਉਂਕਿ ਇਹ ਦੁੱਖ ਭਰਿਆ ਜਿਹੜਾ ਆ ਉਹ ਦੁੱਖ ਪਰਿਵਾਰ ਨੂੰ ਹੀ ਪਤਾ ਕਿੱਡਾ ਵੱਡਾ ਦੁੱਖ, ਕਿੱਡਾ ਵੱਡਾ ਘਾਟਾ ਜਿਹੜਾ ਇਸ ਪਰਿਵਾਰ ਨੂੰ ਪਿਆ ਆ। ਤਾਂ ਇਹ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖੋ ਤੁਸੀਂ ਕਿਸ ਤਰੀਕੇ ਦੇ ਨਾਲ ਇਸ ਘਟਨਾ ਨੇ ਪਰਿਵਾਰ ਦਾ ਲੱਕ ਤੋੜ ਕੇ ਰੱਖ ਦਿੱਤਾ। ਪਿਓ ਵਿਚਾਰਾ ਇਕੱਲਾ ਦੁਬਾਰਾ ਫਿਰ ਉਸੇ ਤਰੀਕੇ ਦੇ ਨਾਲ ਜੋ ਮੋਢਿਆਂ ਦਾ ਭਾਰ ਹਲਕਾ ਹੋਇਆ ਸੀ, ਦੁਬਾਰਾ ਫਿਰ ਮੋਢਿਆਂ 'ਤੇ ਆਣ ਭਾਰ ਪਿਆ ਆ। ਦੁਬਾਰਾ ਫਿਰ ਆਪਣੇ ਪਰਿਵਾਰ ਨੂੰ ਸਾਂਭਣਾ ਪੈਣਾ ਹੈ। ਹਰ ਇੱਕ ਅੱਖ ਰੋ ਰਹੀ ਆ, ਹਰ ਇੱਕ ਅੱਖ ਨਮ ਹੋ ਰਹੀ ਆ, ਅੱਖਾਂ ਦੇ ਵਿੱਚ ਅੱਥਰੂ ਨੇ, ਅੱਖਾਂ ਦੇ ਵਿੱਚ ਅੱਥਰੂ ਨੇ। ਕਿਸ ਤਰੀਕੇ ਨਾਲ ਪਰਿਵਾਰਕ ਮੈਂਬਰ ਬਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ। ਬੇਹੱਦ ਖੌਫਨਾਕ ਜਿਹੜੀ ਇਹ ਘਟਨਾ ਵਾਪਰੀ ਹੈ, ਜਿਸ ਨੇ ਦਿਲ ਝੰਜੋੜ ਕੇ ਰੱਖ ਦਿੱਤਾ। ਇਸ ਵੇਲੇ ਦੀ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖ ਪਾ ਰਹੇ ਹੋ ਤੁਸੀਂ, ਜਿੱਥੇ ਹੁਣ ਵਰਿੰਦਰ ਘੁੰਮਣ ਦੀ ਮ੍ਰਿਤਕ ਦੇਹ ਜਿਹੜੀ ਹੈ ਉਹ ਜਲੰਧਰ ਮਾਡਲ ਟਾਊਨ ਲਿਜਾਈ ਜਾਵੇਗੀ। ਉਸ ਦੇ ਬਾਅਦ ਉਹਨਾਂ ਦਾ ਅੰਤਿਮ ਸੰਸਕਾਰ ਪੰਜ ਤੱਤਾਂ ਦੇ ਵਿੱਚ ਜਿਹੜਾ ਆ ਇਹ ਨੌਜਵਾਨ ਵਿਲੀਨ ਹੋ ਜਾਵੇਗਾ। ਸ਼ਰਧਾਂਜਲੀ ਜਿਹੜੀ ਆ ਵਰਿੰਦਰ ਘੁੰਮਣ ਨੂੰ ਜਿਹੜੀ ਆ ਉਹ ਦਿੱਤੀ ਜਾ ਰਹੀ ਹੈ। ਤਸਵੀਰਾਂ 'ਚ ਤੁਸੀਂ ਦੇਖ ਪਾ ਰਹੇ ਹੋ ਉਸਦੇ ਜਿਹੜੇ ਆ ਪਰਿਵਾਰਕ ਮੈਂਬਰ ਕਿਤੇ ਨਾ ਕਿਤੇ ਬਿਰਲਾਪ ਕਰਦੇ ਹੋਏ ਨਜ਼ਰ ਆ ਰਹੇ ਨੇ, ਭੁੱਬਾਂ ਮਾਰ ਕੇ ਰੋਂਦੇ ਹੋਏ ਨਜ਼ਰ ਆ ਰਹੇ ਨੇ। ਹਰ ਇੱਕ ਅੱਖ ਨਮ ਹੈ, ਕਿਉਂਕਿ ਯੂਥ ਆਈਕਨ ਸੀ, ਨੌਜਵਾਨਾਂ ਨੂੰ ਸੇਧ ਦੇਣ ਵਾਲਾ ਇੱਕ ਯੂਥ ਆਈਕਨ ਸੀ। ਹਰ ਇੱਕ ਰੋ ਰਿਹਾ ਆ, ਹਰ ਇੱਕ ਸ਼ਖਸ ਜਿਹੜਾ ਆ ਰੋ ਰਿਹਾ ਆ। ਤਾਂ ਵਰਿੰਦਰ ਘੁੰਮਣ ਜਿਸ ਨੇ ਥੋੜ੍ਹੀ ਉਮਰ ਦੇ ਵਿੱਚ ਐਡਾ ਵੱਡਾ ਨਾਮਣਾ ਖੱਟਿਆ, ਪੰਜਾਬ ਦਾ ਨਾਮ ਉੱਚਾ ਕੀਤਾ, ਯੂਥ ਆਈਕਨ ਸੀ। ਤਾਂ ਬੇਹੱਦ ਮੰਦਭਾਗੀ ਘਟਨਾ ਵਾਪਰੀ ਜਿਸ ਨੇ ਸਾਰਿਆਂ ਦੇ ਦਿਲ ਦਹਿਲਾ ਕੇ ਰੱਖ ਦਿੱਤੇ। ਤਾਂ ਹੁਣ ਪੰਜ ਤੱਤਾਂ ਦੇ ਵਿੱਚ ਵਿਲੀਨ ਹੋ ਜਾਣਗੇ ਵਰਿੰਦਰ ਘੁੰਮਣ, ਜਿਨ੍ਹਾਂ ਦੀ ਮ੍ਰਿਤਕ ਦੇਹ ਨੂੰ ਜਿਹੜਾ ਆ ਉਹ ਪੰਜ ਤੱਤਾਂ 'ਚ ਉਹਨਾਂ ਦੀ ਅੰਤਿਮ ਸੰਸਕਾਰਾਂ ਦੇ ਲਈ ਜਿਹੜਾ ਆ ਉਹ ਲਿਜਾਇਆ ਜਾ ਰਿਹਾ। ਤਸਵੀਰਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ।